ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਜੀ baba kundan singh college muhar। ਇੱਥੇ ਹੈ ਜੀ Youth festival ਤੇ ਆਜੋ ਆਪਾਂ ਤੁਹਾਨੂੰ ਦਿਖਾਉਣੇ ਅੱਗੇ ਜਾ ਕੇ ਮਾਹੌਲ ਫਿਰ। ਆਹੋ ਹਾਂਜੀ, ਇੱਥੇ ਢਾਡੀ ਵਾਰਾਂ ਦਾ ਕੰਪੀਟੀਸ਼ਨ ਹੋ ਰਿਹਾ ਹੈ। ਇਹ ਕਾਲਜ ਦਾ ਸਾਰਾ ਏਰੀਆ ਹੈ।
ਹੈ ਸਾਂਝ ਪਾਉਂਦੇ ਹੁੰਦਾ ਨਹੀਂ ਉਹ ਫਾਇਦਾ ਕੋਈ ਬੁਲਾਈ ਫਤਿਹ ਢਿੱਲੀ ਦਾ। ਜਿੱਥੇ ਜਿੱਥੇ ਜਾ ਕੇ ਸਿੰਘਾਂ ਗੱਜ ਕੇ ਬੁਲਾਈ ਫਤਿਹ, ਕਣ ਕਣ ਬੋਲਦਾ ਲਾਹੌਰ ਅਤੇ ਦਿੱਲੀ ਦਾ। ਜੱਜ ਸਾਹਿਬਾਨ, ਟੀਚਰ ਸਾਹਿਬਾਨ ਅਤੇ ਵਿਦਿਆਰਥੀ ਸਾਥੀਓ, ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਆ ਗਿਆ ਬਾਬਾ ਬੰਦਾ ਸਿੰਘ ਬਹਾਦਰ ਪਿੰਡਾਂ ਸ਼ਹਿਰਾਂ ਨੂੰ ਫਤਿਹ ਕਰਦਾ ਕਰਦਾ ਪਹੁੰਚਿਆ ਚੱਪੜਚਿੜੀ ਦੇ ਮੈਦਾਨ ਵਿੱਚ।
ਇੱਥੇ ਢਾਡੀ ਵਾਰਾਂ ਦਾ ਕੰਪੀਟੀਸ਼ਨ ਹੋ ਰਿਹਾ ਹੈ ਜੀ।
ਚੱਪੜਚਿੜੀ ਦੇ ਮੈਦਾਨ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਤੱਕਿਆ ਸੂਬੇਦਾਰ ਵਜ਼ੀਰ ਖਾਨ ਨੂੰ। ਬਾਬਾ ਬੰਦਾ ਸਿੰਘ ਬਹਾਦਰ ਨੇ ਖਾਲਸੇ ਨੂੰ ਲਲਕਾਰ ਕੇ ਕਿਹਾ, ਖਾਲਸਾ ਜੀਓ, ਆਓ ਸਾਹਮਣੇ ਇਹ ਸਾਹਿਬਜ਼ਾਦਿਆਂ ਦਾ ਕਾਤਲ। ਸੁਣਦਿਆਂ ਸਾਰ ਖਾਲਸੇ ਦੇ ਨੇਤਰਾਂ ਵਿੱਚ ਖੂਨ ਉਤਰ ਆਇਆ, ਉਹਨਾਂ ਬੁੱਲ ਟੁੱਕੇ, ਦੰਦ ਕਰੀਚੇ। ਬਾਬਾ ਬੰਦਾ ਸਿੰਘ ਬਹਾਦਰ ਨੇ ਅਤੇ ਖਾਲਸੇ ਨੇ ਜੋਸ਼ ਵਿੱਚ ਆ ਕੇ ਪੜਿਆ, ਖਾਧੀ ਹੋਈ ਖੀਰ ਨਾ ਕੁੱਤਿਆਂ ਨੂੰ ਪਚੇ, ਤੈਨੂੰ ਸਿੱਕੇ ਵਾਂਗੂ ਢਾਲਣਾ ਹੈ ਪਾ ਕੇ ਵਿੱਚ ਸੱਚੇ, ਤਾਂ ਨੀਹਾਂ ਵਿੱਚ ਜਨਮਾਏ ਸੀ ਸੱਤ ਗੁਰ ਦੇ ਬੱਚੇ, ਫਲ ਪੱਕੇ ਹਰ ਕੋਈ ਤੋੜਦਾ ਤੂੰ ਤੋੜੇ ਕੱਚੇ, ਅੱਜ ਚੜ੍ਹ ਕੇ ਆਇਆ ਖਾਲਸਾ ਤੇਰੀ ਹਿੱਕ ਤੇ ਨੱਚੇ, ਤੇਰੇ ਸਾਹਮਣੇ ਹੋਣੀ ਪੰਛੀਆ ਲੜਾਈ ਗਹਿ ਕੱਚੇ। ਬਾਬਾ ਬੰਦਾ ਸਿੰਘ ਬਹਾਦਰ ਨੇ ਛੱਡ ਕੇ ਜੈਕਾਰਾ, ਮਾਰ ਕੇ ਲਲਕਾਰਾ, ਦੁਸ਼ਮਣ ਦਲ ਤੇ ਕਹਿਰੀ ਤੇ ਕਹਿਰੀ ਹੱਲਾ ਹੇ।
ਬੰਦਾ ਸਿੰਘ ਨੇ ਵੱਖਰਾ ਜੋਸ਼ ਦੇ ਨਾਲ ਸੀ ਆ ਬੱਲੇ ਗੱਜ ਕੇ।
ਆਜੋ ਆਜੋ ਆਜੋ। ਸਾਨੂੰ ਲੱਗੀ ਹੈ ਜੀ ਭੁੱਖ, ਅਸੀਂ ਬਰਗਰ ਤੇ ਠੰਡਾ ਪੀਣ ਲੱਗੇ ਹਾਂ ਜੀ। ਆ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ, ਇਹਨਾਂ ਨੇ ਆਪਾਂ ਨੂੰ ਬਰਗਰ ਛਕਾਏ ਨੇ ਜੀ। ਹਾਂਜੀ, ਇੱਧਰ ਹੈਗਾ ਜੀ ਸਵੀਮਿੰਗ ਪੂਲ ਤੇ ਇੱਧਰ ਸੀਗਾ ਵੀਆਈਪੀ ਫੂਡ ਏਰੀਆ।
ਤੁਸੀਂ ਦੇਖ ਸਕਦੇ ਹੋ ਸਾਹਮਣੇ ਐਡਮਿਨ ਬਲਾਕ ਹੈ ਐਂਡ ਆਹ ਰਸਤਾ ਜਿਹੜਾ ਇਹ ਵੀਆਈਪੀ ਫੂਡ ਏਰੀਆ ਨੂੰ ਜਾਂਦਾ। ਵੈਸੇ ਤਾਂ ਇੱਥੇ ਪ੍ਰੋਫੈਸਰਸ ਤੇ ਜਿਹੜੇ ਯੂਨੀਵਰਸਿਟੀ ਵੱਲੋਂ ਇਨਵਾਈਟਡ ਸੀਗੇ ਉਹਨਾਂ ਦਾ ਫੂਡ ਸੀਗਾ, ਪਰ ਆਪਾਂ ਵੀ ਇਨਵਾਈਟਡ ਸੀ ਕਾਲਜ ਦੇ ਪ੍ਰਿੰਸੀਪਲ ਸਰ ਦੇ ਬੇਟੇ ਵੱਲੋਂ, ਸੋ ਆਪਾਂ ਵੀ ਇੱਧਰ ਫੂਡ ਕੀਤਾ। ਬਹੁਤ ਸੋਹਣਾ ਵਿਊ ਆ, ਦੇਖੋ ਗ੍ਰੀਨਰੀ ਬਹੁਤ ਆ ਕਾਲਜ ਦੇ ਵਿੱਚ ਐਂਡ ਸਾਹਮਣੇ ਸਵਿਮਿੰਗ ਪੂਲ ਵੀ ਆ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਹੁਣ ਤਾਂ ਚਲੋ ਮੌਸਮ ਬਦਲ ਗਿਆ ਤੇ ਖਾਲੀ ਆ, ਨਹੀਂ ਤਾਂ ਗਰਮੀਆਂ ਦੇ ਵਿੱਚ ਬਹੁਤ ਵਧੀਆ ਮਾਹੌਲ ਹੁੰਦਾ ਇੱਥੇ। ਬਹੁਤ ਸੋਹਣਾ ਸ਼ਾਨਦਾਰ ਗਾਰਡਨ ਹੈ।
ਵਲਵਲੇ ਸਾਂਝੇ ਕਰਦੇ ਹਨ। ਉਸ ਸਮੇਂ ਦੇ ਹਾਲ ਨੂੰ ਸਾਡੇ ਢਾਡੀ ਜਥੇ ਪਾਸੋਂ ਦੋਹੜੇ ਦੀ ਕਲੀ ਦੇ ਰੂਪ ਵਿੱਚ ਹੈ, ਆਹ ਸਰਵਣ ਕਰੋ ਜੀ।
ਜਦੋਂ ਮੈਂ ਦੇਖਿਆ ਸੀ ਉਦੋਂ ਲੱਗਦਾ ਸੀ ਐਡੇ ਵਾਲ ਆਏ।
ਉਹਨੇ ਹੁਣ ਤੈਨੂੰ ਨਹੀਂ ਮਿਲਣਾ, ਤੂੰ ਸਬਰ ਸਬੂਰੀ ਕਰ ਅਤੇ ਘਰ ਨੂੰ ਮੁੜ ਜਾ। ਜੇ ਯਾਰੀ ਲਾਉਣੀ ਹੈ ਮੈਂ ਜੰਡ ਨਾਲ ਲਾ ਲਾਂ। ਸੁਣੋ ਜਰਾ ਗੌਰ ਨਾਲ, ਜੰਡ ਵਿੱਚੋਂ ਰਾਂਝਾ ਕੀ ਕੀ ਬੋਲਦਾ ਹੈ।
ਪੋਲੇ ਜੰਡ ਵਿੱਚ ਵੜ ਕੇ ਰਾਂਝਾ ਕਹਿੰਦਾ ਹੀਰ ਨੂੰ, ਨਾਲ ਸੋਨੇ ਦੀ ਤਸਵੀਰ ਨੂੰ, ਰੁੱਗ ਭਰ ਕੇ ਕੱਢ ਲਿਆ ਕਾਲਜਾ। ਪੋਲੇ ਜੰਡ ਵਿੱਚ ਵੜ ਕੇ ਰਾਂਝਾ ਕਹਿੰਦਾ ਹੀਰ ਨੂੰ, ਆਓ ਸਮੀਆਂ ਮਈ ਸਿਆਲੇ ਸਿਆਲਾਂ ਨੂੰ ਹਲਕਾਈਆਂ, ਆਓ ਕੱਲ ਦੁਪਹਿਰੇ ਰਾਂਝਾ ਨਹਿਰ ਵਿੱਚ ਡੁੱਬ ਕੇ ਮਰ ਗਿਆ ਨੀ ਸੱਚ ਆਖਾਂ, ਪੂਰੀ ਵੰਜਲੀਆਂ ਸਭ ਨੇ ਚਾਂਦਣ ਨੇ ਤਾਰੀਆਂ। ਰੁੜੀ ਜਾਂਦੀ ਲੋਥ ਕੱਢ ਲਈ ਐ ਪੰਜ ਪੀਰਾਂ ਨੇ, ਆਓ ਬੜ ਕੇ ਕਬਰ ਜਨਾਜ਼ਾ ਲੈ ਕੇ ਮੱਕੇ ਨੂੰ ਮਾਰੀ ਉਡਾਰੀਆਂ। ਆਓ ਪਰੀਆਂ ਦੇ ਮਕਾਨ ਉਹਦੀ ਰੂਹ ਤਾਂ ਲੈ ਗਈ ਸਵਰਗਾਂ ਨੂੰ। ਗੱਲ ਸੁਣ ਲੈ ਵਕਤ ਵਿਹਾਣੇ ਨੂੰ, ਤੂੰ ਕਿਉਂ ਨਹੀਂ ਜਾਗਾਂ ਮਾਰੀਆਂ।
ਹੁਣ ਜਾਗੋ ਆਈਆ, ਸ਼ਾਵਾ ਬਈ ਹੁਣ ਜਾਗੋ ਆਈਆ, ਬੱਲੇ ਬਈ ਹੁਣ ਜਾਗੋ ਆਈਆ। ਮੈਂ ਆ ਗਿਆ ਨੀ ਚਾਚੀ ਦਾ ਨੀ ਭੰਨੋ ਨੀ ਚਾਚੀ ਦੇ ਦਰਵਾਜ਼ੇ, ਨੀ ਕੱਢੋ ਨੀ ਚਾਚੀ ਨੂੰ ਬਾਹਰ, ਲੈ ਮਾਮੀ ਨਾਲ ਆਟਾ।
ਸੋ ਇਸ ਤੋਂ ਬਾਅਦ।